ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। babadeepsinghji ਦਾ ਆਰੰਭਿਕ ਜੀਵਨ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ। ਪੂਰੀ ਹੋਈ ਕਰਾਮਾਤ ਆਪੇ ਸਰਜਨ ਹਾਰੇ ਤਾਰਿਆ। ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਅਟਲ ਅਥਾਹ ਅਤੋਲ ਤੂੰ ਤੇਰਾ ਅੰਤ ਨ ਪਾਰਾਵਾਰਿਆ। ਜਿਨੀ ਤੂੰ ਸੇਵਿਆ ਭਾਉ ਕਰੇ ਸੇ ਤੁਧ ਪਾਰ ਉਤਾਰਿਆ। ਭਾਈ ਭਗਤੂ ਤੇ matajeoniji ਦੇ ਘਰ ਵਿਆਹ ਤੋਂ 15 ਵਰ੍ਹੇ ਬਾਅਦ ਪਰਮਾਤਮਾ ਦੀ ਬਖਸ਼ਿਸ਼ ਸਦਕਾ ਪੁੱਤਰ ਪੈਦਾ ਹੋਇਆ ਸੀ। ਮਾਤਾ ਪਿਤਾ ਨੇ ਆਪਣੇ ਪੁੱਤਰ ਨੂੰ ਪਾਲਣ ਤੇ ਲਾਡ ਲਡਾਉਣ ਵਿੱਚ ਕਿਸੇ ਪ੍ਰਕਾਰ ਦੀ ਕਮੀ ਨਹੀਂ ਛੱਡੀ। ਮਾਂ ਬਾਪ ਦਾ ਲਾਡਲਾ ਦੀਪ ਇਸ ਗੱਲੋਂ ਬਹੁਤ ਵੱਡੇ ਭਾਗਾਂ ਵਾਲਾ ਸੀ ਕਿ ਉਸ ਨੂੰ ਇੱਕ ਗੁਰਮੁਖ ਮਾਂ ਦੀ ਗੋਦ ਦਾ ਨਿੱਘ ਮਿਲਿਆ ਸੀ। ਬਾਲਕ ਦੀਪ ਦੀ ਆਪਣੀ ਵੀ ਪਿਛਲੇ ਜਨਮਾਂ ਦੀ ਕਮਾਈ ਸੀ ਜੋ ਉਹਨਾਂ ਨੇ ਉੱਚੀ ਸੁੱਚੀ ਸੋਚ, ਗੁਰਬਾਣੀ ਤੇ ਗੁਰੂ ਘਰ ਨੂੰ ਪ੍ਰੇਮ ਕਰਨ ਵਾਲੇ, ਸਾਧੂਆਂ ਸੰਤਾਂ ਦੀ ਸੇਵਾ ਕਰਨ ਵਾਲੇ ਇੱਕ ਨੇਕ ਰੂਹ ਦੀ ਕੁੱਖੋਂ ਜਨਮ ਲਿਆ ਸੀ। ਕਹਿੰਦੇ ਹਨ ਕਿ ਬ੍ਰਹਮੰਡ ਵਿੱਚ ਰੂਹਾਂ ਹਰ ਵੇਲੇ ਮੰਡਰਾਉਂਦੀਆਂ ਰਹਿੰਦੀਆਂ ਹਨ ਤੇ ਹਰ ਵੇਲੇ ਇਸ ਤਾਕ ਵਿੱਚ ਰਹਿੰਦੀਆਂ ਹਨ ਕਿ ਉਹਨਾਂ ਲਈ ਕਿਹੜੀ ਕੁੱਖ ਯੋਗ ਹੈ। ਇਹ ਰੂਹਾਂ ਤਿੰਨ ਪ੍ਰਕਾਰ ਦੀਆਂ ਹੁੰਦੀਆਂ ਹਨ: ਆਮ ਜਾਂ ਸਧਾਰਨ, ਦੂਸਰੀ ਦੁਸ਼ਟ ਤੇ ਸਖਤ ਸੁਭਾਅ ਰੂਹਾਂ, ਤੀਸਰਾ ਨਾਮ ਸਿਮਰਨ ਤੇ ਨਰਮ ਸੁਭਾਅ ਵਾਲੀਆਂ ਰੂਹਾਂ। ਆਮ ਰੂਹਾਂ ਨੂੰ ਕਿਸੇ ਕੁੱਖ ਦੀ ਭਾਲ ਕਰਨਾ ਬੜਾ ਆਸਾਨ ਹੁੰਦਾ ਹੈ, ਕਿਉਂਕਿ ਲਗਭਗ ਸਾਰੀ ਦੁਨੀਆ ਆਮ ਸਧਾਰਨ ਔਰਤਾਂ ਨਾਲ ਭਰੀ ਪਈ ਹੈ। ਕੁੱਖ ਦੀ ਭਾਲ ਕਰਨ ਦੀ ਮੁਸ਼ਕਿਲ ਪੇਸ਼ ਆਉਂਦੀ ਹੈ ਦੁਸ਼ਟ ਜਾਂ ਨਾਮ ਸਿਮਰਨ ਵਾਲੀਆਂ ਰੂਹਾਂ ਨੂੰ। ਇਹਨਾਂ ਦੋਹਾਂ ਪ੍ਰਕਾਰ ਦੀਆਂ ਰੂਹਾਂ ਨੂੰ ਬਹੁਤ ਸਮਾਂ ਬ੍ਰਹਮੰਡ ਵਿੱਚ ਘੁੰਮਣਾ ਪੈਂਦਾ ਹੈ। ਦੁਸ਼ਟ ਰੂਹਾਂ ਨੂੰ ਬਹੁਤ ਹੀ ਸਖਤ ਸੁਭਾਅ ਤੇ ਦੁਸ਼ਟ ਔਰਤ ਦੀ ਭਾਲ ਹੁੰਦੀ ਹੈ ਤਾਂ ਜੋ ਉਹ ਹਰਨਾਕਸ਼ਸ, ਚੰਗੇਜ਼ ਖਾਂ ਤੇ ਹਿਟਲਰ ਵਰਗੇ ਦੁਸ਼ਟਾਂ ਨੂੰ ਜਨਮ ਦੇ ਸਕਣ। ਇਸੇ ਤਰ੍ਹਾਂ ਨਾਮ ਸਿਮਰਨ ਵਾਲੀਆਂ ਰੂਹਾਂ ਨਾਮ ਸਿਮਰਨ ਵਾਲੀ ਔਰਤ ਦੀ ਭਾਲ ਵਿੱਚ ਰਹਿੰਦੀਆਂ ਹਨ। ਅਜਿਹੀਆਂ ਕੁੱਖਾਂ ਦੀ ਭਾਲ ਕਰਨਾ ਅਤਿਅੰਤ ਕਠਿਨ ਹੁੰਦਾ ਹੈ, ਕਿਉਂਕਿ ਇਸ ਤਰ੍ਹਾਂ ਦੀਆਂ ਔਰਤਾਂ ਵਿਰਲੀਆਂ ਹੁੰਦੀਆਂ ਹਨ, ਧੰਨਤਾ ਦੇ ਯੋਗ ਹੁੰਦੀਆਂ ਹਨ ਉਹ ਮਾਵਾਂ ਜੋ ਪਾਕ ਪਵਿੱਤਰ ਰੂਹਾਂ ਵਾਲੇ ਬੱਚਿਆਂ ਨੂੰ ਜਨਮ ਦਿੰਦੀਆਂ ਹਨ। ਵਾਸਤਵ ਵਿੱਚ ਮਹਾਨ ਸ਼ਖਸੀਅਤਾਂ ਦੀ ਉਸਾਰੀ ਪਿੱਛੇ ਜ਼ਿਆਦਾਤਰ ਉਹਨਾਂ ਦੀਆਂ ਮਾਤਾਵਾਂ ਦਾ ਹੀ ਹੱਥ ਹੁੰਦਾ ਹੈ।
ਬਾਲਕ ਦੀਪ ਦੀ ਮਾਂ ਉਸ ਨੂੰ ਲੋਰੀਆਂ ਦਿੰਦੀ, ਗੁਰਬਾਣੀ ਅਨੁਸਾਰ ਜੀਵਨ ਜਿਉਣ ਦੀ ਸਿੱਖਿਆ ਦਿੰਦੀ, ਉਸ ਨੂੰ ਬਾਣੀ ਕੰਠ ਕਰਵਾਉਂਦੀ ਤੇ ਗੁਰੂ ਘਰ ਦਰਸ਼ਨਾਂ ਲਈ ਲੈ ਕੇ ਜਾਂਦੀ, ਜਿੱਥੇ ਉਹ ਸੰਗਤ ਦਾ ਆਨੰਦ ਮਾਣਦਾ। ਮਾਂ ਦੀਆਂ ਅਸੀਸਾਂ ਬੱਚੇ ਨੂੰ ਬੁਲੰਦੀਆਂ ਤੇ ਲੈ ਜਾਂਦੀਆਂ ਹਨ। ਬੱਚਾ ਵੱਡਾ ਹੋ ਕੇ ਉਹੀ ਕੁਝ ਬਣਦਾ ਹੈ ਜੋ ਬਚਪਨ ਵਿੱਚ ਮਾਂ ਉਸ ਨੂੰ ਸਿਖਾਉਂਦੀ ਹੈ। ਨਾਮ ਸਿਮਰਨ ਵਾਲੀ ਮਾਂ ਆਪਣੇ ਬੱਚੇ ਨੂੰ ਹਮੇਸ਼ਾ ਇਹ ਅਸੀਸ ਦਿੰਦੀ ਹੈ, ਪੂਤਾ ਮਾਤਾ ਕੀ ਆਸੀਸ ਨਿਮਖ ਨ ਬਿਸਰਿਓ ਤੁਮ ਕਉ ਹਰ ਹਰ ਸਦਾ ਭਜਿਓ ਜਗਦੀਸ਼। ਰਹਾਉ। ਬਾਲਕ ਦੀਪ ਦੀ ਮਾਂ ਵੀ ਉਸ ਨੂੰ ਇਹੀ ਅਸੀਸ ਦਿੰਦੀ। ਬਾਬਾ ਫਰੀਦ ਤੇ ਭਗਤ ਧਰੂ ਪ੍ਰਹਿਲਾਦ ਨੂੰ ਪਰਮਾਤਮਾ ਦੇ ਨਾਮ ਨਾਲ ਜੋੜਨ ਵਾਲੀਆਂ ਉਹਨਾਂ ਦੀਆਂ ਮਾਵਾਂ ਹਨ। ਸੰਤ ਮਸਕੀਨ ਸਿੰਘ ਜੀ ਫਰਮਾਉਂਦੇ ਹਨ ਕਿ ਸੰਸਾਰ ਵਿੱਚ ਢਾਈ ਮਾਵਾਂ ਹੋਈਆਂ ਹਨ, ਜਿਨ੍ਹਾਂ ਨੇ ਆਪਣੇ ਪੁੱਤਰਾਂ ਨੂੰ ਭਗਤੀ ਦੇ ਮਾਰਗ ਉੱਤੇ ਤੋਰਿਆ ਤੇ ਉਹਨਾਂ ਦਾ ਨਾਮ ਅੱਜ ਸੂਰਜ ਵਾਂਗ ਚਮਕਦਾ ਹੈ। ਇਹਨਾਂ ਵਿੱਚੋਂ ਇੱਕ ਮਾਂ ਬਾਬਾ ਫਰੀਦ ਜੀ ਦੀ ਦੱਸੀ, ਜੋ ਨਿੱਕੇ ਜਿਹੇ ਫਰੀਦ ਨੂੰ ਅੰਮ੍ਰਿਤ ਵੇਲੇ ਉਠਾ ਦਿੰਦੀ ਤੇ ਖੁਦਾ ਦੀ ਬੰਦਗੀ ਕਰਨ ਲਈ ਕਹਿੰਦੀ ਤੇ ਆਪਣੇ ਬੱਚੇ ਨੂੰ ਸ਼ੱਕਰ ਦਾ ਲਾਲਚ ਦਿੰਦੀ ਕਿ ਬੰਦਗੀ ਕਰਨ ਨਾਲ ਖੁਦਾ ਸ਼ੱਕਰ ਦਿੰਦਾ ਹੈ। ਧਰੂ ਦੀ ਮਾਂ ਨੇ ਵੀ ਉਸ ਨੂੰ ਜਦੋਂ ਇਹ ਕਿਹਾ ਕਿ ਪਰਮਾਤਮਾ ਦਾ ਨਾਮ ਜਪਣ ਕਰਕੇ ਉਸ ਨੂੰ ਰਾਜਾ ਰਾਣੀ ਵਾਂਗ ਪਿਆਰ ਨਹੀਂ ਕਰਦਾ, ਤਾਂ ਛੋਟਾ ਜਿਹਾ ਧਰੂ ਜੰਗਲ ਵਿੱਚ ਜਾ ਕੇ ਪਰਮਾਤਮਾ ਦਾ ਨਾਮ ਜਪਣ ਲੱਗ ਪਿਆ ਸੀ ਤੇ ਇੱਕ ਦਿਨ ਧਰੂ ਭਗਤ ਦੇ ਨਾਮ ਨਾਲ ਜਾਣਿਆ ਜਾਣ ਲੱਗ ਪਿਆ। ਗੋਪੀ ਚੰਦ ਦੀ ਮਾਂ ਨੇ ਉਸ ਨੂੰ ਭਗਤੀ ਦੇ ਮਾਰਗ ਤੇ ਤੋਰਿਆ ਜ਼ਰੂਰ ਸੀ, ਪਰ ਪੁੱਤਰ ਮੋਹ ਸਦਕਾ ਅੱਧ ਵਿੱਚੋਂ ਹੀ ਵਾਪਸ ਬੁਲਾ ਲਿਆ ਸੀ। ਇਸੇ ਲਈ ਢਾਈ ਮਾਵਾਂ ਕਿਹਾ ਗਿਆ ਹੈ। ਮਾਤਾ ਗੁਜਰ ਕੌਰ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਵੀ ਸਿੱਖੀ ਸਿਦਕ ਨਿਭਾਉਣ ਦੀ ਸਿੱਖਿਆ ਦਿੱਤੀ। ਬੱਚਿਆਂ ਨੇ ਨੀਹਾਂ ਵਿੱਚ ਚਿਣੇ ਜਾਣਾ ਤਾਂ ਸਵੀਕਾਰ ਕਰ ਲਿਆ, ਪਰੰਤੂ ਸਿੱਖੀ ਸਿਦਕ ਤੋਂ ਡੋਲੇ ਨਹੀਂ। ਸੰਖੇਪ ਵਿੱਚ ਕਿਹਾ ਜਾ ਸਕਦਾ ਹੈ ਕਿ ਬੱਚੇ ਦੇ ਚਰਿੱਤਰ ਨਿਰਮਾਣ ਵਿੱਚ ਮਾਂ ਦਾ ਵਿਸ਼ੇਸ਼ ਯੋਗਦਾਨ ਹੁੰਦਾ ਹੈ। ਮਾਂ ਕੁਦਰਤ ਦਾ ਕਰਿਸ਼ਮਾ ਹੈ। ਜਿਵੇਂ ਪਰਮਾਤਮਾ ਅਤੇ ਜੀਵ ਆਤਮਾ ਦਾ ਸੰਬੰਧ ਹੈ, ਠੀਕ ਇਸੇ ਤਰ੍ਹਾਂ ਮਾਂ ਤੇ ਬੱਚੇ ਦਾ ਸੰਬੰਧ ਹੈ। ਕਿਸੇ ਕਵੀ ਨੇ ਬਹੁਤ ਸੁੰਦਰ ਲਿਖਿਆ ਹੈ। ਨਿਰੰਕਾਰ ਦੀਆਂ ਕੁੱਲ ਦਾਤਾਂ ਚੋਂ ਸਭ ਤੋਂ ਉੱਤਮ ਦਾਤ ਹੈ ਮਾਂ। ਮਾਂ ਦੇ ਦਿਲ ਵਰਗਾ ਕੋਈ ਦਿਲ ਨਹੀਂ, ਕੁਦਰਤ ਦੀ ਕਰਾਮਾਤ ਹੈ ਮਾਂ। ਪ੍ਰਭੂ ਦਾ ਨਾਮ ਸਿਮਰਨ ਵਾਲਿਆਂ ਅੱਗੇ ਸਾਰੀ ਦੁਨੀਆ ਝੁਕਦੀ ਹੈ, ਪਰ ਉਹ ਪਰਮ ਪਿਤਾ ਪਰਮਾਤਮਾ ਤੋਂ ਬਾਅਦ ਆਪਣੀ ਮਾਂ ਅੱਗੇ ਝੁਕਦੇ ਹਨ। ਇਹ ਸੁਣਨ ਵਿੱਚ ਆਇਆ ਹੈ ਕਿ ਇੱਕ ਵਾਰੀ ਸੰਤ ਅਤਰ ਸਿੰਘ ਜੀ ਅੱਧੀ ਰਾਤ ਵੇਲੇ ਆਪਣੀ ਮਾਂ ਕੋਲ ਗਏ ਤੇ ਉਹਨਾਂ ਦੇ ਕਦਮਾਂ ਉੱਤੇ ਆਪਣਾ ਸਿਰ ਰੱਖ ਦਿੱਤਾ। ਜਦੋਂ ਕੁਝ ਪਲ ਬੀਤ ਗਏ ਤਾਂ ਮਾਂ ਨੇ ਕਿਹਾ, ਪੁੱਤਰ, ਇਹ ਕੀ, ਤੇਰੇ ਅੱਗੇ ਲੁਕਾਈ ਝੁਕਦੀ ਹੈ ਤੇ ਤੂੰ ਆਪਣਾ ਸਿਰ ਮੇਰੇ ਪੈਰਾਂ ਵਿੱਚ ਰੱਖਿਆ ਹੋਇਆ। ਸਿਰ ਤਾਂ ਮੈਨੂੰ ਤੇਰੇ ਚਰਨਾਂ ਵਿੱਚ ਰੱਖਣਾ ਚਾਹੀਦਾ। ਮਾਂ ਦੀ ਇਹ ਗੱਲ ਸੁਣ ਕੇ ਸੰਤ ਅਤਰ ਸਿੰਘ ਜੀ ਬੋਲੇ, ਮਾਤਾ ਜੀ, ਜਦ ਤੀਕਰ ਮੈਂ ਇਸ ਸਰੀਰ ਵਿੱਚ ਹਾਂ, ਇਹ ਮਸਤਕ ਰੋਜ਼ ਤੁਹਾਡੇ ਚਰਨਾਂ ਵਿੱਚ ਝੁਕਿਆ ਕਰੇਗਾ, ਕਿਉਂਕਿ ਤੁਸੀਂ ਇੱਕ ਨਾਮ ਸਿਮਰਨ ਵਾਲੀ ਰੂਹ ਨੂੰ ਜਨਮ ਦਿੱਤਾ ਹੈ। ਬਾਲਕ ਦੀਪ ਬੜੇ ਭਾਗਾਂ ਵਾਲਾ ਸੀ ਜੋ ਉਸ ਨੂੰ ਗੁਰਮੁਖ ਮਾਤਾ ਪਿਤਾ ਮਿਲੇ। ਮਾਂ ਜਦੋਂ ਬਾਲਕ ਦੀਪ ਨੂੰ ਆਪਣੇ ਨਾਲ ਗੁਰੂ ਘਰ ਲੈ ਕੇ ਜਾਂਦੀ ਤਾਂ ਉਹ ਇੱਕ ਮਨ ਇੱਕ ਚਿੱਤ ਹੋ ਕੇ ਉੱਥੇ ਬੈਠੇ ਕਥਾ ਕੀਰਤਨ ਸੁਣਦੇ। ਜਦੋਂ ਕਦੇ ਉਹਨਾਂ ਦੇ ਮਾਤਾ ਜੀ ਹਰਿਮੰਦਰ ਸਾਹਿਬ ਲੈ ਕੇ ਜਾਂਦੇ ਤਾਂ ਉਹ ਜਲਦੀ ਕਿਤੇ ਉੱਥੋਂ ਉੱਠਣ ਦਾ ਨਾਮ ਨਾ ਲੈਂਦੇ। ਉਸ ਨੂੰ ਕੋਈ ਸ਼ਕਤੀ ਉੱਥੇ ਖਿੱਚ ਕੇ ਬਿਠਾਈ ਰੱਖਦੀ। ਬਾਲਦੀਪ ਨੂੰ ਗੁਰੂ ਦੀ ਬਾਣੀ ਸੁਣ ਕੇ ਆਨੰਦ ਆਉਂਦਾ। ਉਸ ਉੱਪਰ ਦਿਨੋਂ ਦਿਨ ਨਾਮ ਦਾ ਰੰਗ ਗੂੜ੍ਹਾ ਚੜ੍ਹਦਾ ਜਾ ਰਿਹਾ ਸੀ। ਮਾਤਾ ਪਿਤਾ ਵੀ ਆਪਣੇ ਬੱਚੇ ਤੋਂ ਬਹੁਤ ਖੁਸ਼ ਸਨ। ਸਮਾਂ ਲੰਘਦਾ ਗਿਆ, ਕਿਉਂਕਿ ਇਸ ਨੇ ਤਾਂ ਆਪਣੀ ਚਾਲੇ ਚੱਲਦੇ ਹੀ ਜਾਣਾ ਹੈ, ਇਹ ਕਿਸੇ ਦੇ ਕਹੇ ਤੇ ਰੁਕਦਾ ਨਹੀਂ। ਰਹੀ ਵਾਸਤੇ ਘੱਤ ਸਮੇਂ ਇੱਕ ਨਾ ਮੰਨੀ। ਭਾਈ ਵੀਰ ਸਿੰਘ ਜੀ ਨੇ ਸਮੇਂ ਬਾਰੇ ਬੜਾ ਸੁੰਦਰ ਲਿਖਿਆ ਹੈ। ਹੋ ਅਜੇ ਸੰਭਾਲ ਇਸ ਸਮੇਂ ਨੂੰ, ਕਰ ਸਫਲ ਉਡੰਦਾ ਜਾਵਦਾ। ਇਹ ਠਹਿਰਨ ਜਾਚ ਨ ਜਾਣਦਾ, ਲੰਘ ਗਿਆ ਨ ਮੁੜ ਕੇ ਆਵਦਾ। ਦੀਪ ਜਦੋਂ 5-6 ਸਾਲ ਦਾ ਹੋ ਗਿਆ ਤਾਂ ਉਹ ਘਰ ਦੇ ਛੋਟੇ-ਮੋਟੇ ਕੰਮ ਕਰਨ ਲੱਗ ਪਿਆ। ਉਹ ਆਪਣੇ ਖੂਹ ਤੇ ਵੀ ਜਾਣ ਲੱਗ ਗਿਆ।
ਖੂਹ 'ਤੇ ਜਾ ਕੇ ਕਦੇ ਉਹ ਬਲਦਾਂ ਦੀਆਂ ਨੱਥਾਂ ਫੜਦਾ, ਕਦੇ ਗਾਹੜੀ ਹਿੱਕਦਾ ਤੇ ਕਦੇ ਡੰਗਰਾਂ ਨੂੰ ਪੱਠੇ ਪਾਉਂਦਾ। ਮਾਤਾ-ਪਿਤਾ ਆਪਣੇ ਛੋਟੇ ਜਿਹੇ ਬੱਚੇ ਨੂੰ ਇਹ ਸਾਰੇ ਕੰਮ ਕਰਦਿਆਂ ਦੇਖ ਕੇ ਬਹੁਤ ਖੁਸ਼ ਹੁੰਦੇ ਤੇ ਉਸ ਲਈ ਅਰਦਾਸਾਂ ਕਰਦੇ ਰਹਿੰਦੇ। ਉਹ ਖੂਹ ਤੋਂ ਆਪਣੇ ਘਰ ਮੱਝ ਉੱਤੇ ਚੜ੍ਹ ਕੇ ਆਉਂਦਾ। ਉਹ ਆਮ ਬੱਚਿਆਂ ਵਾਂਗ ਸ਼ਰਾਰਤੀ ਨਹੀਂ ਸੀ ਤੇ ਨਾ ਹੀ ਕਦੇ ਇਲਤਾਂ ਖਰੂਦ ਕਰਦਾ ਸੀ। ਉਹ ਬੜਾ ਗਹਿਰ ਗੰਭੀਰ ਸੀ। ਮਾਤਾ-ਪਿਤਾ ਉਸ ਨੂੰ ਗੁਰਬਾਣੀ ਤੇ ਗੁਰੂ ਘਰ ਨਾਲ ਜੋੜ ਕੇ ਰੱਖਦੇ। ਮਾਂ ਆਪਣੇ ਪੁੱਤਰ ਨੂੰ ਜਿੱਥੇ ਲਾਡ ਲਡਾਉਂਦੀ, ਉੱਥੇ ਗੁਰੂ ਸਾਹਿਬਾਨ ਦੇ ਅਦੁੱਤੀ ਜੀਵਨ ਤੇ ਸਾਧੂਆਂ ਸੰਤਾਂ ਬਾਰੇ ਵੀ ਦੱਸਦੀ ਰਹਿੰਦੀ। ਬਾਲਕ ਦੀਪ ਗੁਰਦੁਆਰਾ ਸਾਹਿਬ ਜਾ ਕੇ ਗੁਰੂ ਸਾਹਿਬਾਨ ਦੇ ਅਦੁੱਤੀ ਜੀਵਨ ਬਾਰੇ ਵੀ ਸੁਣਦਾ ਰਹਿੰਦਾ ਸੀ। ਜਦੋਂ ਉਹ ਸ੍ਰੀ ਗੁਰੂ ਅਰਜਨ ਦੇਵ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਬਾਰੇ ਸੁਣਦਾ ਤਾਂ ਉਸ ਦੇ ਡੋਲੇ ਫੜਕਣ ਲੱਗ ਪੈਂਦੇ ਤੇ ਉਹ ਸੋਚਣ ਲੱਗ ਪੈਂਦਾ ਕਿ ਉਹ ਇੱਕ ਦਿਨ ਜ਼ਾਲਮਾਂ ਨਾਲ ਟੱਕਰ ਲਵੇਗਾ ਤੇ ਜ਼ੁਲਮ ਦਾ ਨਾਸ਼ ਕਰੇਗਾ। ਜਦੋਂ ਦਾ ਉਸ ਨੇ ਦਸਵੇਂ ਪਾਤਸ਼ਾਹ ਵੱਲੋਂ ਅੰਮ੍ਰਿਤ ਛਕ ਕੇ ਸਿੰਘ ਸਜਾਉਣ ਬਾਰੇ ਸੁਣਿਆ ਸੀ, ਉਦੋਂ ਦਾ ਉਹ ਅੰਮ੍ਰਿਤ ਛਕਣ ਲਈ ਉਤਾਵਲਾ ਹੋਇਆ ਪਿਆ ਸੀ। ਦਿਨ ਰਾਤ ਸਿੰਘ ਸਜਣ ਬਾਰੇ ਹੀ ਸੋਚਦਾ ਰਹਿੰਦਾ। ਵਾਸਤਵ ਵਿੱਚ ਕਿਸੇ ਇਨਸਾਨ ਨੂੰ ਮਹਾਨ ਬਣਾਉਣ ਵਿੱਚ ਉਸ ਦੀ ਮਾਂ ਦਾ ਬਹੁਤ ਵੱਡਾ ਹੱਥ ਹੁੰਦਾ ਹੈ। ਭਗਤ ਪੂਰਨ ਸਿੰਘ ਕਿਹਾ ਕਰਦੇ ਸੀ, ਮੈਂ ਅੱਜ ਜੋ ਕੁਝ ਵੀ ਹਾਂ, ਆਪਣੀ ਮਾਂ ਦੀ ਬਦੌਲਤ ਹਾਂ। ਮੇਰੀ ਸ਼ਖਸੀਅਤ ਘੜਨ ਵਿੱਚ ਮੇਰੀ ਮਾਂ ਦਾ ਬਹੁਤ ਵੱਡਾ ਹੱਥ ਹੈ। ਮਾਂ ਰੱਬ ਦਾ ਭੇਜਿਆ ਹੋਇਆ ਫਰਿਸ਼ਤਾ ਹੈ। ਮਾਂ ਰਿਸ਼ਤਿਆਂ ਦਾ ਨਿੱਘ ਹੈ। ਮਾਂ ਹੀ ਉਪਕਾਰ ਹੈ। ਮਾਂ ਜਿੱਥੇ ਭਗਤੀ ਹੈ, ਉੱਥੇ ਕੁਰਬਾਨੀ ਹੈ। ਮਾਂ ਉਹ ਮਹਿਕ ਹੈ ਜਿਸ ਦੇ ਪਿਆਰ ਦੀ ਸੁਗੰਧ ਵਿਅਕਤੀ ਦੇ ਮਰਨ ਤੱਕ ਉਸ ਦੇ ਨਾਲ ਰਹਿੰਦੀ ਹੈ। ਪ੍ਰੋਫੈਸਰ ਮੋਹਨ ਸਿੰਘ ਮਾਂ ਬਾਰੇ ਬੜਾ ਭਾਵਪੂਰਤ ਲਿਖਦੇ ਹਨ। ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ, ਲੈ ਕੇ ਜਿਸ ਤੋਂ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਬਾਕੀ ਕੁੱਲ ਦੁਨੀਆ ਦੇ ਬੂਟੇ ਜੜ ਸੁੱਕਿਆਂ ਮੁਰਝਾਏ, ਐਪਰ ਫੁੱਲਾਂ ਦੇ ਮੁਰਝਾਇਆ ਇਹ ਬੂਟਾ ਸੁੱਕ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ।